ਕਾਂ ਵਿੱਚ ਹੰਝੂ ਤੇ ਉਦਾਸੀ ਭਰਿਆ ਚਿਹਰਾ ਲਈ ਬੈਠੀ ਇਸ ਬੀਬੀ ਦਾ ਨਾਮ ਗੁਰਮੀਲ ਕੌਰ ਹੈ ਤਿੰਨ ਜਵਾਨ ਪੁੱਤ ਅਤੇ ਪਤੀ ਇਸ ਦੁਨੀਆ ਨੂੰ ਅਲਵਿਦਾ ਆ ਗਏ ਕਦੇ ਇਸ ਬਜ਼ੁਰਗ ਬੀਬੀ ਦੇ ਵੇੜੇ ਵੀ ਰੌਣਕਾਂ ਲੱਗੀਆਂ ਹੁੰਦੀਆਂ ਸੀ ਜਦੋਂ ਸ਼ਾਮ ਨੂੰ ਤਿੰਨ ਜਵਾਨ ਪੁੱਤ ਘਰ ਵਾਪਸ ਪਰਤਦੇ ਸੀ ਤਾਂ ਵੇੜੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ ਅੱਜ ਇਸ ਘਰ ਦੇ ਵਿੱਚ ਇਹ ਕੱਲੀ ਬੀਬੀ ਕੰਦਾ ਤੇ ਲੱਗੀਆਂ ਤਸਵੀਰਾਂ ਨਾਲ ਗੱਲ ਕਰਦੀ ਹੈ ਇਹ ਬੀਬੀ ਮਾਨਸਾ ਜ਼ਿਲ੍ਹੇ ਦੇ ਪਿੰਡ ਖੋਖਰ ਖੁਰਦ ਦੀ ਰਹਿਣ ਵਾਲੀ ਹੈ ਜਿਹੜੇ ਘਰ ਚ ਹੋ ਰਹਿੰਦੀ ਹੈ ਉਸ ਦੀ ਵੀ ਹਾਲਤ ਖਸਤਾ ਹੈ ਬੀਬੀ ਦਾ ਇੱਕ ਪੁੱਤ ਵਿਆਹਿਆ ਹੋਇਆ ਸੀ ਉਸ ਦਾ ਇੱਕ ਪੋਤਾ ਵੀ ਉਸ ਦੇ ਨਾਲ ਰਹਿੰਦਾ ਹੈ ਜੋ ਮਜ਼ਦੂਰੀ ਕਰਕੇ ਘਰ ਚ ਰੋਂਦਾ ਹੈ ਮੇਰਾ ਘਰ ਮੇਲਕਾ ਹੋਰ ਨਾਵਾ ਹੈ ਖੋਖਰ ਖੁਰਦਾ ਹੈ ਹਾਂ ਮੇਰੇ ਪੁੱਤ ਮੁਕੇ ਨੇ ਕੱਦੇ ਕੱਦੇ ਤੇ ਕੱਨੇ ਕੱਨੇ ਤਿੰਨ ਪੁੱਤ ਮੁਕੇ ਨੇਗੇ ਮੇਰੇ ਉਸ ਤੋਂ ਬਾਅਦ ਤਿੰਨ ਪੁੱਤ ਮੁੱਕ ਗਏ ਮੇਰਾ ਬੰਦਾ ਮੁੱਕ ਗਿਆ ਹਾਂ ਬੰਦੇ ਤੋਂ ਬਾਅਦ ਦੇਖ ਲੈ ਉਹੀ ਗੱਲ ਮੇਰੇ ਕੋਈ ਕਰਕੇ ਆਫੋ ਨਹੀਂ ਕੇਦਾ ਪਰਬਾਰ ਮੇਰਾ ਬਹੁਤ ਆਹੋ ਹੋ ਗਿਆ ਕਿ ਘਉਣ ਕੋਈ ਨਹੀਂ ਮੇਰਾ ਹਮ ਮਰਿਆ ਬਰਬਰ ਹੋ ਰਹੀਆਂ ਮੇਰਾ ਕੋਈ ਨਾ ਕਰਦਾ ਨਾ ਕੋਈ ਬਗਾਨਾ ਮਾ ਤਾਂ ਕੀ ਹੋਗਾ ਕਿ ਇੰਨੇ ਪੁੱਤਾਂ ਨੂੰ ਹਾਂ ਇੰਨੇ ਪੁੱਤਾਂ ਨੂੰ ਬਸ ਆਪਣੇ ਕਰਮ ਹੋ ਗਏ ਤੇ ਹੋਰ ਕੁਝ ਨਹੀਂ ਹੋਇਆ ਉਹਨਾਂ ਨੂੰ ਅਲ ਦੇ ਕਰਮ ਹੋ ਗਏ ਦੁਨੀਆ दारू ਪੀਂਦੀ ਆ ਕੋਈ ਹੋਰ ਨਹੀਂ ਕੁਝ ਦਿਹਾੜੀ ਵਧੀਆ ਕਰਦੇ ਤੇ ਵਧੀਆ ਆਉਦਾ ਹੋਤੀਗਾ ਨੇ ਲੱਗਿਆ ਰਹਿੰਦਾ ਕੋਈ ਕਰੇ ਸਾਡੇ ਐ ਨਹੀਂ ਕਿਸੇ ਨੂੰ ਐ ਕਹਿੰਦੇ ਤੇ ਵੀ ਉਹ ਆਗਾ ਨਾ ਜਮਾ ਲੜਦੇ ਨਹੀਂ ਤੇ ਕੋਈ ਢਦਾ ਨਹੀਂ ਸੀ ਗਿਆ ਬਸ ਅਬ ਦੀ ਉਹ ਹੀ ਗੱਲ ਦੀ ਉਤੋ ਥੋੜੀ ਉਤੋ ਥੋੜੀ ਮਰੀ ਗਈ ਹੈ ਪਹਿਲਾ ਵੱਡਾ ਮੁੱਕ ਗਿਆ ਫਿਰ ਛੋਟਾ ਮੁੱਕ ਗਿਆ ਫਿਰ ਤਚਲੜਾ ਮੁੱਕ ਗਿਆ ਤੇ ਐ ਆਹੋ ਹੋਏ ਨੇ ਫਿਰ ਘਰ ਵਾਲੇ ਨੂੰ ਕੀ ਹੋਊਗਾ ਕੀ ਮਤ ਉਹ ਘਰ ਵਾਲੇ ਨੂੰ ਹੋ ਗਿਆ ਤੀਗਾ ਘਰ ਵਾਲਾ ਬਸ ਉਹ ਵੀ ਬਿਮਾਰ ਹੋ ਗਿਆ ਤੇ ਬੁਖਾਰ ਚੜਨ ਲੱਗ ਗਿਆ ਮਾਨਸਾ ਲੈ ਗਏ ਅਸੀਂ ਚੱਕ ਕੇ ਮਾਨਸਾ ਲੈ ਗਏ ਚੱਕ ਕੇ ਡਾਕਟਰ ਦੇ ਲੈ ਗਏ ਸਰਕਾਰੂ ਚ ਲੈ ਗਏ ਫਿਰ ਹੋਰ ਡਾਕਟਰ ਦੇ ਲੈ ਗਏ ਬਸ ਰਪੋਟਾ ਕਰਾਈ ਗਏ ਸੀ ਉਸ ਤੋਂ ਬਾਅਦ ਕਹਿੰਦੇ ਤੇ ਵੀ ਘਰੇ ਲੈ ਜਾਓ ਘਰੇ ਸੇਵਾ ਕਰ ਲਓ ਇਹਦੀ ਅਸੀਂ ਘਰੇ ਲਿਆਂਦਾ ਫਿਰ ਫੇਰ ਨਾ ਦਿਲ ਤੇ ਕਿਹਾ ਫਿਰ ਅਸੀਂ ਫੇਰ ਸਰਕਾਰ ਨੂੰ ਲੈ ਗਏ ਸਰਕਾਰੂ ਵਾਲੇ ਕਹਿੰਦੇ ਵੀ ਇਹ ਤੇ ਹੱਥ ਨਾ ਲਾਓ ਹਤਨਾ ਲਾਇਓ ਜੇ ਹੱਥ ਲਾਤਾ ਕਹਿੰਦਾ ਇਤੇ ਬੰਦਾ ਬਸ ਨਾਲ ਦੀ ਨਾਲ ਉਹ ਵੀ ਮੁੱਕ ਜੂਗਾ ਕੋਈ ਅੰਗ ਹੋਰ ਕੋਣ ਕੋਣ ਦਾ ਨਹੀਂ ਮੁਕਰੇ ਮੈਂ ਕੱਲੀ ਰਹਿਣੀ ਐ ਜੀ ਕੱਲੀ ਰਹਿਣੀ ਆ ਕੱਲੀ ਬਸ ਪੋਤਾ ਮੇਰਾ ਦਿਹਾੜੀ ਗਿਆਗਾ ਕਰਨ ਵੀ ਜਦ ਆਪਾਂ ਟਾਈਮ ਉੱਤੇ ਪਾਣਾਂਗੇ ਦੋ ਪੈਸੇ ਉਹ ਹੋਈ ਜਾਂਦੇ ਨੇ ਤੇ ਮੈਂ ਨਰੇਗਾਤ ਵਗ ਜਾਂਦੀ ਸੀ ਅੱਗੇ ਨਰੇਗਾ ਚ ਜਾਂਦੀ ਨਹੀਂ ਹੁਣ ਮੈਂ ਪਰੇਸ਼ਨ ਕਰਾ ਰੱਖਿਆਗਾ ਤੇ ਹੋਰ ਮੇਰਾ ਕੋਈ ਹੁਣ ਨਹੀਂ ਮੈਂ ਕੀ ਮੰਗ ਕਰਦੇ ਮੈਂ ਸਰਕਾਰ ਕੋਲ ਮੈਂ ਇਹੀ ਮੰਗਾ ਮੰਗਦੀ ਆ ਬਸ ਮੇਰਾ ਹੋਰ ਕੋਈ ਮੰਗ ਨਹੀਂ ਮੇਰੀ ਤਾਂ ਵੇਰਾ ਮਕਾਨ ਪੈ ਜੇ ਜੇ ਕੋਈ ਹੋਰ ਵਦਾ ਪਈ ਹੋਵੇਗਾ ਮੇਰੀ ਮੰਗ ਆਹੋ ਕਰਦੇ ਪੂਰੀ